ਬਹੁਤ ਹੀ ਮੰਦਭਾਗੀ ਖਬਰ ਮਲੇਰਕੋਟਲਾ ਸ਼ਹਿਰ ਤੋਂ ਸਾਹਮਣੇ ਆ ਰਹੀ ਹੈ, ਜੋ ਕਿ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਧੂਰੀ ਰੋਡ ਮਲੇਰਕੋਟਲਾ ਦੀਆਂ ਨੇ। ਧੂਰੀ ਤੋਂ ਇੱਕ ਨੌਜਵਾਨ ਲੋਡ ਲੈ ਕੇ ਮੋਟਰਸਾਈਕਲ ਰੇਹੜੇ ਤੇ ਮਲੇਰਕੋਟਲੇ ਵੱਲ ਆ ਰਿਹਾ ਸੀ ਤਾਂ ਪਿੱਛੋਂ ਕਿਸੇ ਗੱਡੀ ਵਾਲੇ ਨੇ ਟੱਕਰ ਮਾਰੀ, ਇੰਨੀ ਜ਼ਬਰਦਸਤ ਟੱਕਰ ਮਾਰੀ ਕਿ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ। ਲੋਕਾਂ ਵੱਲੋਂ ਦੱਸਿਆ ਗਿਆ ਕਿ ਇਹ ਨੌਜਵਾਨ ਕਿਲ੍ਹਾ ਰਹਿਮਤਗੜ੍ਹ ਮਲੇਰਕੋਟਲਾ ਦਾ ਹੀ ਹੈ ਅਤੇ ਉਸ ਨੂੰ ਮੌਕੇ ਤੇ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਨੂੰ ਮ੍ਰਿਤਕ ਘੋਸ਼ਿਤ ਕੀਤਾ, ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕੀਤਾ ਗਿਆ। ਜੋ ਤਸਵੀਰਾਂ ਦੇਖ ਰਹੇ ਹੋ ਤੁਸੀਂ ਧੂਰੀ ਰੋਡ ਦੀਆਂ ਨੇ। ਧੂਰੀ ਰੋਡ ਤੇ ਹਰ ਰੋਜ਼ ਐਕਸੀਡੈਂਟ ਹੁੰਦੇ ਨੇ, ਪਰ ਕਿਸੇ ਦਾ ਇਸ ਰੋਡ ਵੱਲ ਧਿਆਨ ਨਹੀਂ, ਟ੍ਰੈਫਿਕ ਵੱਲ ਧਿਆਨ ਨਹੀਂ ਜਾ ਰਿਹਾ। ਤੁਸੀਂ ਦੇਖ ਰਹੇ ਹੋ ਮਲੇਰਕੋਟਲਾ ਤੋਂ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਜੀ।
ਬਾਈ, ਕੀ ਕਾਰਨ ਹੋਇਆ ਸੀ ਕਿ ਕੀ ਕਾਰਨ ਆਏ ਐਕਸੀਡੈਂਟ ਦਾ, ਜੋ ਇਤਨਾ ਵੱਡਾ ਐਕਸੀਡੈਂਟ ਹੋਇਆ ਇੱਥੇ?
ਇਹ ਬਾਈ ਮਲੇਰਕੋਟਲਾ ਧੂਰੀ ਰੋਡ ਤੇ ਹੋਇਆਗਾ ਤੇ ਆਪਣੇ ਗੱਡੀਆਂ ਗੁੱਡੀਆਂ ਨੇ ਉੱਥੇ ਵਰਕਸ਼ਾਪਾਂ ਨੇਗੀਆਂ ਉੱਥੇ। ਇਹ ਵਹੀਕਲ ਤੇ ਆ ਰਿਹਾ ਸੀਗਾ ਜਦੋਂ, ਤੇ ਕਾਰ ਵਾਲੇ ਨੇ ਮਗਰੋਂ ਫੇਟ ਮਾਰੀ ਇਹਦੇ। ਫੇਟ ਮਾਰੀ, ਉਹ ਤੋਂ ਬੇਕੰਟਰੋਲ ਹੋ ਗਿਆ। ਬੇਕੰਟਰੋਲ ਹੋਇਆ ਜਦੋਂ ਤੇ ਮੂਹਰੇ ਇੱਕ ਟਰੱਕ ਜਾ ਰਿਹਾ ਸੀਗਾ, ਉਹਦੇ ਵਿੱਚ ਵੱਜਿਆ। ਉਹਦੇ ਵਿੱਚ ਵੱਜਣ ਕਾਰਨ ਸਿਰ ਤੇ ਸੱਟ ਵੱਜੀ, ਮੌਕੇ ਤੇ ਖਤਮ ਹੋ ਗਿਆ।
ਕੋਈ ਜੋ ਚਲਾ ਰਿਹਾ ਸੀ ਉਹਨੂੰ, ਮੋਟਰਸਾਈਕਲ ਰੇਹੜੇ ਨੂੰ, ਕੋਈ ਨਸ਼ਾ ਪੱਤਾ ਤਾਂ ਨਹੀਂ ਕੀਤਾ ਸੀ ਇਸ ਦਾ ਜਾਂ
ਉਹ ਕੁਛ ਨਹੀਂ, ਉਹਦੇ ਕੋਲ ਕੋਈ ਚੀਜ਼ ਨਹੀਂ। ਉਹ ਤਾਂ
ਕਿ ਕਿੱਦਾਂ ਦੀ ਮਤਲਬ ਜਦੋਂ ਐਕਸੀਡੈਂਟ ਹੋਇਆ, ਕੀ ਜਾਂ ਕਿਸ ਚੀਜ਼ ਦਾ ਜ਼ਿਆਦਾ ਨੁਕਸਾਨ ਹੋਇਆ ਸਰੀਰ ਦਾ?
ਸਰੀਰ ਦਾ ਜ਼ਿਆਦਾ ਨੁਕਸਾਨ ਇਹਦੇ ਬਿਲਕੁਲ ਵੱਲ ਆਹ ਚੀਜ਼ ਦੀਆਂ ਦੋ ਫਾੜੀਆਂ ਹੋ ਗਈਆਂ, ਦੋ ਟੋਟੇ ਹੋ ਗਏ।
ਤੇ ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ ਇਸ ਰੋਡ ਬਾਰੇ, ਜੋ ਹਰ ਰੋਜ਼ ਇੱਥੇ ਐਕਸੀਡੈਂਟ ਹੁੰਦੇ ਨੇ?
ਇਹ ਥੋੜ੍ਹਾ ਜਿਹਾ ਰੋਡ ਤੇ ਵੀ ਕੰਟਰੋਲ ਕਰਨਾ ਚਾਹੀਦਾ ਜੀ। ਤੇ ਬਾਕੀ ਸਭ ਤੋਂ ਜ਼ਿਆਦਾ ਗਲਤੀ ਉਹ ਕਾਰ ਵਾਲੇ ਦੀ ਹੈ, ਜਿਹੜੇ ਕਾਰ ਵਾਲੇ ਨੇ ਮਾਰੀ ਹੈ ਨਾ। ਕਾਰ ਵਾਲਾ ਇੱਕ ਮਿੰਟ ਵੀ ਨਹੀਂ ਖੜ੍ਹਿਆ, ਉਹ ਭੱਜ।
ਕੀ ਕਾਰ ਵਾਲੇ ਦਾ ਕਿਸੇ ਨੇ ਨੰਬਰ ਜਾਂ ਕੋਈ ਉਹਦਾ ਐਡਰੈਸ ਪਤਾ?
ਨੰਬਰ ਉਹਦਾ ਹੀ ਮੁੰਡਾ ਗਿਆ ਸੀਗਾ ਮਗਰ, ਉਹਨੇ ਨੰਬਰ ਲਿਆ ਕਾਰ ਦਾ। ਕਾਰ ਦਾ ਨੰਬਰ ਹੈਗਾ PB 52 P 6666।
Police ਨੇ ਕੋਈ ਹੁਣ ਤੱਕ
ਉਹਨਾਂ ਨੇ ਕਾਰਵਾਈ ਕਰੀ, ਉਹਨਾਂ ਨੇ ਸਾਰਾ ਕੁਝ ਦਿੱਤਾ ਜੀ, ਸਾਰੇ
ਦੇਤਾ। ਤੇ
ਅਸੀਂ ਉੱਥੇ ਮੌਕੇ ਤੇ ਸੀਗੇ, ਸਾਡੀਆਂ ਗੱਡੀਆਂ ਖੜੀਆਂ ਸੀ, ਕੰਮ ਕਰਾ ਰਹੇ ਸੀ।
ਠੀਕ।